ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਸੁੱਖੇ ਵਾਲਾ, ਜ਼ਿਲ੍ਹਾ ਫਿਰੋਜ਼ਪੁਰ, ਤਹਿਸੀਲ ਇਹਨੂੰ ਜੀਰਾ ਪੈਂਦੀ ਆ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 9814509168। ਜਿਹੜੇ ਭੈਣ ਭਰਾਵਾਂ ਨੇ ਹਿੰਮਤ ਟੀਵੀ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਅੱਜ ਦੀ ਵੀਡੀਓ ਦੇ ਵਿੱਚ ਵੀਰ ਗੋਰੇ ਗਿੱਲ ਦੀਆਂ ਨਗ ਤਾਂ ਵੱਧ ਸੀ, ਪਰ ਕੁਛ ਨਗ ਮੇਰੇ ਆਉਣ ਤੋਂ ਪਹਿਲਾਂ ਸੇਲ ਹੋ ਗਿਆ। ਹੁਣ ਇਸ ਟਾਈਮ 3 ਨਗ ਰਹਿ ਗਏ ਆ, ਜਿਨ੍ਹਾਂ ਦੇ ਵਿੱਚੋਂ ਇੱਕ ਤਾਜੀ ਸੂਈ ਸਵਾਈ ਵਹਿੜ, ਇੱਕ ਸੂਣ ਨੂੰ ਤਿਆਰ ਹੈ, ਇੱਕ ਨਾਲ ਹੋਰ ਗੱਭਣ ਵੱਛੀ ਆ ਕੋਈ, ਉਹਦੇ ਨਾਲੋਂ 2-4 ਦਿਨ ਵੱਧ ਲੈ ਜੂ। ਇਨਫੋਰਮੇਸ਼ਨ ਲੈ ਦੇਣਾ, ਉਹ ਕਰਦੇ ਗੱਲਬਾਤ, ਦਿੰਦੇ ਆ ਪ੍ਰੋਪਰ ਸਾਰੀ ਇਨਫੋਰਮੇਸ਼ਨ ਲੈ ਕੇ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ।
ਨਾਮ ਵੀਰੇ ਗੋਰਾ ਗਿੱਲ, ਪਿੰਡ ਸੁੱਖੇ ਵਾਲਾ ਵੀਰੇ। ਪਿੰਡ ਵੀਰੇ ਆਪਣਾ ਜੀਰਾ ਸ਼ਹਿਰ ਤੋਂ 5 ਕਿਲੋਮੀਟਰ ਵਾਟ ਆ, ਮੋਗੇ ਤੋਂ 20 ਕਿਲੋਮੀਟਰ ਵਾਟ ਆ ਜੀ।
ਫੋਨ ਨੰਬਰ ਦੱਸ ਦਿਓ।
9781230900 ਜੀ।
ਕਿੰਨੇ ਨਗ ਗੋਰੇ ਸੇਲ ਹੈ ਇਸ ਟਾਈਮ?
ਇਸ ਟਾਈਮ ਵੀਰੇ ਆਪਣੇ ਕੋਲ 3 ਵਹਿੜਾਂ ਰਹਿ ਗਈਆਂ, 3 ਕੁ ਪਹਿਲਾਂ ਚਲੀਆਂ ਗਈਆਂ, ਸੇਲ ਹੋ ਗਈਆਂ।
ਟੋਟਲ 6 ਨਗ ਸੀਗੇ।
ਹਾਂ, 6 ਸੀਗੇ ਜੀ ਅੱਜ।
ਇੱਕ ਨੰਬਰ ਤੋਂ ਸ਼ੁਰੂ ਕਰ ਲਈਏ, ਕਿੰਨਵਾਂ ਸੂਆ?
ਇਹ ਵੈੜ ਨੇ ਵੀਰੇ ਦੂਜੇ ਸੂਏ ਸੂਣਾ ਵਾ। ਦਿਨ ਮੰਨ ਕੇ ਚਲੋ ਤਿਆਰ ਹੀ ਆ, ਕੋਈ 1-2 ਦਿਨ ਲੈ ਜਾਊਗੀ। ਹਾਂਜੀ।
ਕਿੰਨਾ ਕੁ ਦੁੱਧ ਪਿਆ ਜੀ ਤੇਰੇ ਹਿਸਾਬ ਨਾਲ?
ਵੀਰੇ ਮਾਲਕ ਨੇ ਦੁੱਧ ਦੱਸਿਆ 17 ਤੋਂ 18 ਕਿਲੋ ਆਪਾਂ ਨੂੰ ਮਗਰਲੇ ਸੂਏ ਦਾ। ਬਾਕੀ ਚਲੋ ਕੋਈ ਵੀ ਵੈੜ ਅਗਲਾ ਆਪਦੀ ਸਮਝ ਨਾਲ ਲੈ ਲਵੇ ਹਨਾ, ਵੀ ਅਗਲਾ ਕਿੰਨਾ ਲੈ ਸਕਦਾ ਵਾ। ਤੇ ਥਣਾਂ ਦੀ ਆਪਣੀ ਸਾਰੀਆਂ ਵੈੜਾਂ ਦੀ ਗਾਰੰਟੀ ਹੋਊਗੀ ਵੀਰੇ।
ਜਾਇਜ਼ ਜਿਹਾ ਮੁੱਲ?
ਬਿਲਕੁਲ ਜਾਇਜ਼ ਮੁੱਲ ਹੋਊਗਾ ਵੀਰੇ, 48,000 ਰੁਪਈਆ।
ਠੀਕ ਆ।
ਹਾਂਜੀ, ਵਿੱਚੋਂ ਜਿਹੜੇ ਛੋਟੇ ਛੋਟੇ ਮਾਨਦਾਨ ਹੋ ਜਾਣਗੇ।
ਕੱਢੀਏ ਬਾਹਰ ਨੂੰ। ਆ ਦੋਸਤੋ, ਇੱਕ ਨੰਬਰ ਦੂਜੇ ਸੂਏ ਵੀਰ ਦੱਸਦਾ ਜਰਸੀ ਸੂੰਦੀ ਹੈ, ਸੂਣ ਨੂੰ ਤਿਆਰ ਹੀ ਹੈ, ਕੋਈ ਇੱਕ ਅੱਧਾ ਦਿਨ ਲੈ ਵੀ ਸਕਦੀ ਹੈ ਤੇ ਤੁਹਾਡੇ ਘਰੇ ਕੋਈ ਜਾਂਦੀ ਸੂ ਵੀ ਸਕਦੀ ਹੈ। ਹਵਾਨਾ ਬਹੁਤ ਸੋਹਣਾ ਵੱਡਾ ਤਿਆਰ ਕੀਤਾ, ਅਮਰੀਕਨ ਵਹਿੜਾਂ ਵਰਗਾ ਹਵਾਨਾ। 17-18 ਕਿਲੋ ਵੀਰ ਗੋਰਾ ਗਿੱਲ ਦੱਸਦਾ ਕਿ ਪਹਿਲੇ ਸੂਏ ਪਲੂਣ ਦੁੱਧ ਪਿਆ ਗਈ ਆ। ਬਾਕੀ ਜਿਹੜੇ ਹਿਸਾਬ ਨਾਲ ਹਵਾਨੇ ਦੀ ਤਿਆਰੀ ਹੈ, ਸੋਹਣਾ ਖੁੱਲਾ ਵੱਡਾ ਹਵਾਨਾ ਤਿਆਰ ਕੀਤਾ, ਉਹ ਹਿਸਾਬ ਨਾਲ ਇੰਨਾ ਦੁੱਧ ਪਿਆਉਣਾ ਵੀ ਚਾਹੀਦਾ, ਕਿਉਂਕਿ ਬਾਕੀ ਜੇ ਏਡੇ ਵੱਡੇ ਹਵਾਨੇ ਵਾਲੀ ਇੰਨਾ ਦੁੱਧ ਨਹੀਂ ਦਿੰਦੀ, ਫਿਰ ਦੇਣਾ ਵੀ ਕਿਹੜੀ ਨੇ ਆ। ਫੋਟ ਸ਼ਾਂਗ ਭੋਰਾ ਵੀ ਨਹੀਂ, ਹਜੇ ਸਾਈਡਾਂ 'ਚ ਵਲ ਢਿੱਲ ਬਾਕੀ ਹੈ। ਬਾਕੀ ਇੰਨੀ ਕੁ ਵਲ ਢਿੱਲ ਤਾਂ ਕਰਮ ਵਾਲੀਆਂ ਸੂੰਦੀਆਂ ਸੂੰਦੀਆਂ ਜਦੋਂ ਜ਼ੋਰ ਮਾਰਦੀਆਂ ਉਦੋਂ ਕੱਢ ਦਿੰਦੀਆਂ। ਬਾਕੀ ਦੁੱਧ ਇਹਨਾਂ ਦਾ ਮੱਝਾਂ ਵਰਗਾ ਹੁੰਦਾ, ਤਾਂ ਕਰਕੇ ਡਿਮਾਂਡ 'ਚ ਵੀ ਵੱਧ ਰਹਿੰਦੀਆਂ। ਜੇ ਮੱਝ ਲੈਂਦੇ ਆ, ਮਾੜੀ ਤੋਂ ਮਾੜੀ ਦਰਮਿਆਨੀ ਮੱਝ ਲੱਖ ਰੁਪਈਏ ਦੀ ਆਉਂਦੀ ਆ, ਤੇ ਜੇ ਆਪਾਂ ਝੋਟੀ ਵਾਲੇ ਪਾਸੇ ਹੋ ਗਏ, ਸੁਨੱਖੀ ਲੈਣੀ ਆ, ਵੱਡੀ ਲੈਣੀ ਆ, ਤਾਂ ਫਿਰ ਤਾਂ ਲੱਖੋਂ ਬਾਹਰ ਦੀਆਂ ਗੱਲਾਂ। ਤੇ ਦੁੱਧ ਇਹਨਾਂ ਦਾ ਮੱਝਾਂ ਵਰਗਾ ਹੁੰਦਾ ਤੇ ਮੁੱਲ ਅੱਧਾ ਹੀ ਹੁੰਦਾ ਮੱਝ ਨਾਲੋਂ, ਤਾਂ ਕਰਕੇ ਡਿਮਾਂਡ 'ਚ ਵੱਧ ਰਹਿੰਦੀ ਹੈ। ਹਰੇਕ ਘਰੇ ਦੁੱਧ ਪੀਣ ਵਾਲੇ ਭੈਣ ਭਰਾ ਦੀ ਡਿਮਾਂਡ ਹੁੰਦੀ ਬਈ ਯਾਰ ਜਰਸੀ ਦੁੱਧ ਪੀਣ ਨੂੰ ਲੈਣੀ ਆ। ਅਗਾੜੀ 'ਚ ਵੀ ਦੁੱਧ ਚੰਗਾ, ਮੂਹਰਲੇ ਥਾਂ ਤੋਂ ਫੁੱਟ ਵਾਂਗੂ ਹਵਾਨਾ ਅੱਗੇ ਧੁੰਨੀ ਵਾਲੇ ਪਾਸੇ ਨੂੰ ਫਿਰਦਾ। 17-18 ਕਿਲੋ ਦੁੱਧ ਪਹਿਲਾਂ ਨੇ ਦਿੱਤਾ, ਇੰਨਾ ਦੁੱਧ ਮੰਨ ਕੇ ਹੀ ਲੈ ਲਿਓ, ਇੰਨਾ ਖੁੱਲਾ ਪਿਆ ਦੇਣਾ ਤੇ ਮੁੱਲ ਜਾਇਜ਼ ਹੀ ਆ। ਕਰਨ ਨੂੰ ਵੀਰ ਕਹਿੰਦਾ ਜਿੰਨਾ ਮਰਜ਼ੀ ਕਰਾ ਲਓ, 48,000 ਚੋਂ ਵੀਰ ਕਹਿੰਦਾ ਮਾਨ ਕਰ ਦੂੰਗਾ, ਬਿਲਕੁਲ ਜਾਇਜ਼ ਡਿਮਾਂਡ।
ਵਿੱਚੋਂ ਕੋਈ ਥੋੜਾ ਘਣਾ ਮਾਣ ਤਾਣ ਹੋ ਜਾਊਗਾ। ਮੂੰਹ ਮੱਥੇ ਦੀ ਸੋਹਣੀ ਹੈ, ਦੂਜਾ ਸੂਆ, ਬਦਾਮੀ ਰੰਗ ਦੀ ਜਰਸੀ, ਸੋਹਣਾ ਵੱਡਾ ਹਵਾਨਾ ਤਿਆਰ ਕੀਤਾ, ਖੁੱਲਾ ਦੁੱਧ ਪਿਆ ਜੂ। ਬਾਕੀ ਬੰਦਾ ਸੇਵਾ ਸੰਭਾਲ ਗੌਰ ਕੇਅਰ ਵਾਲਾ ਹੋਣਾ ਚਾਹੀਦਾ। ਜੇ ਵੱਧ ਸੇਵਾ ਕਰ ਲਓਗੇ, ਹੋ ਸਕਦਾ ਕੋਈ 2 ਕਿਲੋ ਵੱਧ ਪਿਆ ਜੇ, ਕਿਉਂਕਿ ਦੁੱਧ ਦੇਣਾ ਤਾਂ ਸੇਵਾ ਨੇ ਹੈ। ਇੱਕ ਇੱਧਰ ਹੋਰ 2 ਨੰਬਰ ਤੇ ਬਹੁਤ ਚੰਗੀ ਵੱਛੀ, ਇਹਦੇ ਬਾਰੇ ਵੀ ਪੁੱਛ ਦਿੰਨੇ ਆ। ਜੋਰੀ, ਕਿੰਨਵਾਂ ਸੂਆ ਇਹਦਾ?
ਇਹ ਵੱਛੀ ਵੀਰੇ ਪਲੂਣ ਆ, ਪਹਿਲਾ ਸੂਆ ਵਾ।
ਠੀਕ ਹੈ।
ਮੂੰਹ ਤੋਂ ਦੋ ਦੰਦ ਆਈ ਹੈ ਜੀ।
ਦੋਂਦੀ?
ਹਾਂ, ਦੋਂਦੀ ਵੱਛੀ ਆ ਜੀ ਇਹ। ਦਿਨ ਵੀਰੇ ਇਹਦੇ ਮਾਲਕਾਂ ਦੇ ਦੱਸਣ ਮੁਤਾਬਕ 12 ਦਿਨ ਇਹ ਦਿਨ ਪੂਰੇ ਹੋਣ ਚ ਪਏ ਆ।
ਡੇਟ ਮੁਤਾਬਕ।
ਹਾਂਜੀ, ਬਾਕੀ ਚਲੋ ਉੱਤੇ ਲੈ ਜਾਂਦੀ ਕੋਈ, ਉਹ ਗੱਲ ਵੱਖਰੀ ਆ ਨਾ ਜੀ।
ਤੇਰੇ ਹਿਸਾਬ ਨਾਲ ਕਿੰਨਾ ਕੁ ਦੁੱਧ ਪਿਆ ਜੀ?
ਵੀਰੇ ਵੱਛੀ ਬਾਹਲੀ ਜ਼ਿਆਦਾ ਚੰਗੀ, ਜਿੰਨੀ ਚੰਗੀ ਗੱਲ ਉਨੀ ਕੁਆਲਿਟੀ ਚ ਆ ਹਨਾ। ਕੱਦ ਬਹੁਤ ਵੱਡਾ, ਰੰਗ ਢੰਗ ਬਾਹਲਾ ਸੋਹਣਾ ਵਾ ਤੇ ਦੁੱਧ ਮੰਨ ਲਓ ਜਿੰਨਾ ਵੱਛੀ ਦਾ ਵਜੂਦ ਆ ਵੀ ਨਾਰਮਲ ਇਹਨੂੰ ਚਾਹੀਦਾ 16 17 ਕਿਲੋ ਪਲੂਣ ਨੂੰ ਪਾਉਣਾ।
ਸਹੀ ਹੈ।
ਬਾਕੀ ਅਗਲਾ ਆਪਦੀ ਸੇਵਾ ਲੈ ਲਵੇ ਹਨਾ ਜੀ।
ਜਾਇਜ਼ ਜਿਹਾ ਮੁੱਲ?
ਵੀਰੇ ਅੱਜ ਦਾ ਮੁੱਲ ਹੋਊਗਾ ਵੱਛੀ ਦਾ ਬਿਲਕੁਲ ਜਾਇਜ਼ 55,000 ਰੁਪਈਆ, ਜਿਸ ਚੋਂ ਮਾਣ ਤਾਣ ਹੋਊਗਾ, ਪਰ ਤਿਆਰ ਹੋ ਕੇ ਵੱਛੀ ਬਾਹਲੇ ਰੁਪਈਆਂ ਦੀ ਆ ਹਨਾ।
ਸਹੀ ਹੈ।
ਹਾਂਜੀ।
ਕੱਢ ਲਈਏ ਬਾਹਰ ਨੂੰ। ਦੋਸਤੋ, 2 ਨੰਬਰ ਪਹਿਲਾ ਸੂਆ ਪਲੂਣ ਵੱਛੀ, 1 ਨੰਬਰ ਦੂਜਾ ਸੂਆ। 48,000 ਚੋਂ ਮਾਣ ਤਾਣ ਹੋ ਜੂ, ਕੋਈ 17 18 ਕਿਲੋ ਦੁੱਧ ਪਿਆ ਜੂ। ਬਾਕੀ 2 ਨੰਬਰ ਤੁਹਾਨੂੰ ਤੋਰ ਕੇ ਵਿਖਾਉਣੇ ਆ। ਪਲੂਣ ਵੱਛੀ, ਨਵਾਂ ਹਾਣ, ਵੱਡੀ ਵੱਡੀ ਬਹੁਤ ਹੈ। ਬਾਕੀ ਜਦੋਂ ਤੁਰੀ ਆਪ ਹੀ ਦੱਸੂਗੀ ਕਿ ਮੈਂ ਹੈਗੀ ਆ। ਜਾਤ ਬਰੀਡ ਬਹੁਤ ਹੈ, ਕੱਦ ਵੱਡਾ ਨਹੀਂ, ਆਮ ਪਹਿਲਣ ਵੱਛੀ ਦਾ ਐਡਾ ਕੱਦ ਕਿਸੇ ਟਾਵੀਂ ਵਹਿੜ ਦਾ ਹੀ ਹੁੰਦਾ। ਖੁੱਲੇ ਡੁੱਲੇ ਅੰਗਾਂ ਪੈਰਾਂ ਦੀ ਹੈ ਵਹਿੜ। 1 ਨੰਬਰ ਵੀ ਵੱਡੀ ਹੈ, ਪਰ 2 ਨੰਬਰ 1 ਨੰਬਰ ਨਾਲੋਂ ਵੀ ਵੱਡੀ ਹੈ। ਹਜੇ ਹੈ ਵੀ ਨਵਾਂ ਹਾਣ, ਦੋ ਦੰਦ, ਗਰੋਥ ਹਜੇ ਇਹਨੇ ਹੋਰ ਵੀ ਕਰ ਜਾਣੀ ਆ। ਸਹੀ ਮਾਇਨੇ ਦੂਜੇ ਸੂਏ ਨੂੰ ਵਹਿੜ ਬਣਨਾ ਇਹਨੇ। ਦੁੱਧ 16 17 ਕਿਲੋ ਵੀਰ ਦੱਸਦਾ ਖੁੱਲਾ ਪਿਆ ਜੂ ਤੇ ਮੁੱਲ ਵੀ ਜਾਇਜ਼ ਹੀ ਆ। ਤੇ ਜਿੱਦਣ ਵੀਰ ਕਹਿੰਦਾ ਤਿਆਰ ਹੋ ਜਾਂਦੀ ਆ, ਅੱਜ ਦਾ ਮੁੱਲ ਆ ਕੱਚੀ ਦਾ, 12 ਦਿਨਾਂ ਦੀ ਹਜੇ ਕੱਚੀ ਆ। ਅੱਜ ਵੀਰ ਕਹਿੰਦਾ ਇੰਨੇ ਪੈਸਿਆਂ ਦੀ ਦੇਣੀ ਆ ਤੇ ਜਿੱਦਣ ਤਿਆਰ ਹੋ ਜਾਂਦੀ ਫੇਰ ਤਾਂ ਵੀਰ ਕਹਿੰਦਾ ਬਾਹਲੇ ਪੈਸਿਆਂ ਦੀ ਆ। ਉਹ ਤੁਹਾਨੂੰ ਵੀ ਪਤਾ, ਜਿਹੜਾ ਕੋਈ ਭੈਣ ਭਰਾ 10 12 ਦਿਨ ਸਾਂਭੂਗਾ ਤੇ ਅੱਜ ਵਾਲੇ ਭਾਅ 'ਚ ਤਾਂ ਕਿਹਨੇ ਦੇਣੀ ਆ। ਜੇ ਕਿਸੇ ਨੇ ਘਰੇ ਦੁੱਧ ਪੀਣ ਨੂੰ ਲੈਣੀ ਆ, ਕੋਈ 5-7 ਸੂਏ ਕਰਮ ਵਾਲੀ ਵਧੀਆ ਦੁੱਧ ਪਿਆਊਗੀ। ਤੇ ਦਿਨੋਂ ਦਿਨ ਮਹਿੰਗਾਈ ਵੱਧਦੀ ਜਾਂਦੀ ਹੈ, ਘਟਦੀ ਤਾਂ ਹੈ ਨਹੀਂ ਗੀ। 5-7 ਸੂਏ ਦੁੱਧ ਪੀ ਕੇ ਵੀ ਜੇ ਤੁਸੀਂ ਸੇਲ ਕਰਦੇ ਆ ਤਾਂ ਵੀ ਇੰਨੇ ਪੈਸਿਆਂ ਦੀ ਜਿੰਨਿਆਂ ਦੀ ਤੁਸੀਂ ਹੁਣ ਲੈਣੀ ਆ, ਤਾਂ ਵੀ ਇਦੂੰ ਕੋਈ 5-4 ਹਜ਼ਾਰ ਵੱਧ ਨਫਾ ਨਾਲ ਹੋਰ ਦੇ ਕੇ ਜਾਊ ਕਰਮਾਂ ਵਾਲੀ। ਥਣ ਸੋਹਣੇ ਆ, ਹੱਥ ਦੀ ਚੁਆਈ ਵਾਲੇ ਆ, ਗੈਪ 'ਚ ਲੱਗੇ ਹੋਏ ਆ। ਕੱਲੀ ਕੱਚੀ ਕੱਚੀ ਆ, 10 12 ਦਿਨ ਡੇਟ ਮੁਤਾਬਕ ਜੇ ਕੱਚੀ ਆ। 11 12 ਦਿਨ ਅਗਲਾ ਵਧੀਆ ਸੇਵਾ ਸੰਭਾਲ ਗੌਰ ਕੇਅਰ ਕਰ ਲੈਂਦਾ, ਵੱਛੀ ਲੇਵਾ ਲਾਊ ਬਹੁਤ, ਕਿਉਂਕਿ ਵਲ ਢਿੱਲਾਂ ਹਜੇ ਪਈਆਂ ਬਹੁਤ ਆ। ਮੂੰਹ ਮੱਥੇ ਦੀ ਸੋਹਣੀ ਆ, ਪਹਿਲਾ ਸੂਆ, ਦੋ ਦੰਦ, ਜਰਸੀ ਨਸਲ ਦੀ, ਪੂਰੇ ਫੁੱਲ ਵੱਡੇ ਕੱਦ ਕਾਠ ਵਾਲੀ ਵੱਛੀ ਆ। 16 17 ਕਿਲੋ ਵੀਰ ਦੱਸਦਾ ਖੁੱਲਾ ਦੁੱਧ ਪਿਆ ਜੂ। ਵਹਿੜ 1 ਨੰਬਰ ਵੀ ਵੱਡੀ ਆ ਤੇ ਜੇ ਆਪਾਂ ਵੇਖਣੀ ਹੋਵੇ ਤਾਂ 2 ਨੰਬਰ 1 ਨੰਬਰ ਨਾਲ ਵੀ ਕੋਈ 3 2.5 ਉਂਗਲਾਂ ਵੱਡੀ ਆ, ਹਾਈਟ ਵੱਧ ਆ। ਤੇ ਇੱਕ ਇੱਧਰ ਹੋਰ ਤਾਜੀ ਸੂਈ ਸਵਾਈ ਵੱਛੀ, ਜੇ ਕੋਈ ਭੈਣ ਭਰਾ ਤਾਜੀ ਸੂਈ ਸਵਾਈ ਵਹਿੜ ਲੈਣ ਦਾ ਚਾਹਵਾਨ ਆ ਤੇ 3 ਨੰਬਰ ਲਾਸਟ ਸੂਈ ਸਵਾਈ ਹੈ, ਮਗਰ ਮੇਲ ਕਾਫ ਭੱਬੂ। ਕਿੰਨਵਾਂ ਸੂਆ ਗੋਰੇ?
ਇਹ ਵੈੜ ਵੀਰੇ ਪਹਿਲੇ ਸੂਏ ਸੂਈ ਆ, ਮਗਰ ਵੱਛਾ ਵੀਰੇ ਇਹਦੇ, ਤੇ ਅੱਜ ਹੀ ਆਈ ਆ ਵੀਰੇ ਇਹ। ਚਵਾਈ ਚੂਈ ਦੀ ਇੱਕ ਨੰਬਰ ਆ, ਠੰਡੀ ਸੀਲ ਆ ਜੀ।
ਕਿੰਨਾ ਕੁ ਦੁੱਧ ਦੱਸਦੇ ਆ?
ਦੁੱਧ ਵੀਰੇ ਅੱਜ ਦਾ ਦੱਸਿਆ ਜਿਹੜਾ ਮਾਲਕ ਨੇ 9 ਤੋਂ 10 ਕਿਲੋ, ਤੇ ਬਾਕੀ ਮਤਲਬ ਜੇ ਚੰਗੀ ਸੇਵਾ ਕਰੂਗਾ ਕੋਈ 12 ਕਿਲੋ ਦੁੱਧ ਪਾ ਦੂਗੀ।
ਜਾਇਜ਼ ਜਿਹਾ ਮੁੱਲ?
ਇਹਦਾ 35,000 ਰੁਪਈਆ ਵੀਰੇ।
35,000 ਦੀ?
ਹਾਂ, ਵਿੱਚ ਮਾਣ ਤਾਣ ਕਰ ਦਾਂਗੇ। ਬਾਕੀ ਕੁਆਲਿਟੀ ਬਹੁਤ ਆ, ਲੇਵਾ ਬਹੁਤ ਸੋਹਣਾ ਵੀਰੇ।
ਸਹੀ ਹੈ ਜੀ। ਆ ਦੋਸਤੋ, 3 ਨੰਬਰ ਤੇ ਲਾਸਟ ਅੱਜ ਦੀ ਵੀਡੀਓ ਦੇ ਵਿੱਚ ਸਾਰਿਆਂ ਨਾਲੋਂ ਘੱਟ ਮੁੱਲ ਦੀ, ਸਸਤੇ ਮੁੱਲ ਦੀ 3 ਨੰਬਰ ਲਾਸਟ ਤਾਜੀ ਸੂਈ ਸਵਾਈ ਪਹਿਲਾ ਸੂਆ ਪਲੂਣ ਵੱਛੀ ਹੈ। ਵੀਰ ਕਹਿੰਦਾ ਅੱਜ ਹੀ ਆਈ ਹੈ, ਜਿਨ੍ਹਾਂ ਤੋਂ ਲਈ ਉਹ ਕਹਿੰਦੇ 10 ਕਿਲੋ ਦੁੱਧ ਖੁੱਲ੍ਹਾ ਤਿਆਰ ਹੈ। ਤੇ ਵੀਰ ਕਹਿੰਦਾ ਜੇ ਅਗਲਾ ਸੇਵਾ ਕਰ ਲੂਗਾ, ਕਿਉਂਕਿ ਹਜੇ ਤਾਜੀ ਸੂਈ ਹੈ, ਦੁੱਧ ਇਹਨੇ ਵੱਧ ਜਾਣਾ। 2 ਕਿਲੋ ਦੁੱਧ ਵੀਰ ਦੱਸਦਾ ਹੋਰ ਵਧਾ ਦੂ, ਯਾਨੀ ਕਿ 12 ਕਿਲੋ ਖੁੱਲ੍ਹਾ ਦੁੱਧ ਪਿਆ ਜੂ। ਇਸ ਟਾਈਮ 5 ਕਿਲੋ ਸੁਬਾਹ, 5 ਕਿਲੋ ਸ਼ਾਮ ਨੂੰ, ਦੋਵਾਂ ਡੰਗਾਂ ਦਾ 10 ਕਿਲੋ ਦੁੱਧ ਹੈ। ਕਿਲੋ ਕਿਲੋ ਦੋਨਾਂ ਟਾਈਮਾਂ ਦਾ ਦੁੱਧ ਹੋਰ ਵੀਰ ਕਹਿੰਦਾ ਵਧਾ ਦੂ। ਤੇ ਮੁੱਲ ਸਿਰਫ 35,000। 35,000 ਚੋਂ ਵੀ ਕੋਈ ਮੌਕੇ ਤੇ ਥੋੜਾ ਘਣਾ ਮਾਨ ਤਾਨ ਛੋੜ ਛੱਪਾ ਹੋ ਜੂ। ਹਵਾਨਾ ਬਹੁਤ ਸੋਹਣਾ, ਫਾੜੀ ਵਾਲਾ ਹਵਾਨਾ, ਥਣ ਸੋਹਣੇ ਹੱਥ ਦੀ ਚਵਾਈ ਵਾਲੇ। ਪਹਿਲਾ ਸੂਆ ਪਲੂਣ ਵੱਛੀ ਜਰਸੀ ਨਸਲ ਦੀ, 34-35 ਹਜ਼ਾਰ ਦੀ 12-13 ਕਿਲੋ ਦੁੱਧ ਵਾਲੀ ਜਰਸੀ ਦਿੰਦਾ ਵੀ ਕੌਣ ਹੈ? ਅੱਜ 10 ਕਿਲੋ ਤਿਆਰ ਹੈ, 2 ਕਿਲੋ ਦੁੱਧ ਹੋਰ ਵਧਾ ਦੂ। ਛੋਟੇ ਪਰਿਵਾਰ ਨੂੰ ਪੂਰੀ ਵਧੀਆ। 34-35 ਹਜ਼ਾਰ ਦੀ ਤਾਜੀ ਸੂਈ ਵੱਛੀ ਦਿੰਦਾ ਵੀ ਕੌਣ ਆ? ਤੇ ਦੁੱਧ ਮੱਝ ਵਰਗਾ ਹੋਣਾ। ਤੇ ਜੇ ਆਪਾਂ ਮੱਝ ਲੈਂਦੇ ਆ 34-35 ਹਜ਼ਾਰ ਦੀ, ਤਾਂ ਅੱਜ ਕੱਲ੍ਹ ਤੁਹਾਨੂੰ ਵੀ ਪਤਾ ਫੰਡਰ ਮੱਝ ਵੀ ਨਹੀਂ ਆਉਂਦੀ। ਤੇ ਦੁੱਧ ਇਹਨੇ 10 ਕਿਲੋ ਇਸ ਟਾਈਮ ਕੰਡੇ ਵਾਲਾ, 2 ਕਿਲੋ ਦੁੱਧ ਹੋਰ ਵਧਾ ਦੂ ਲਾਸਟ। ਅੱਜ ਦੀ ਵੀਡੀਓ ਦੇ ਵਿੱਚ ਇਹ ਤਿੰਨ ਨਗ, ਇੱਕ ਨੰਬਰ ਸੂਣ ਨੂੰ ਜਮਾਂ ਤਿਆਰ, ਹੋ ਸਕਦਾ ਦਿਹਾੜੀ ਕੱਢ ਜੇ, ਹੋ ਸਕਦਾ ਤੁਹਾਡੇ ਘਰੇ ਜਾਂਦੀ ਸੂ ਪਏ। 17-18 ਕਿਲੋ ਦੁੱਧ ਪਹਿਲੇ ਸੂਏ ਪਲੂਣ ਪਿਆ ਗਈ ਆ, ਦੂਜੇ ਸੂਏ ਸੂਣ ਨੂੰ ਤਿਆਰ ਹੈ। ਪੂਰੇ ਵੱਡੇ ਕੱਦ ਕਾਠ ਵਾਲੀ, ਚੰਗੇ ਦੁੱਧ ਵਾਲੀ, ਦੂਜਾ ਸੂਆ ਟੌਪ ਦੀ ਵੱਛੀ। ਤੇ 2 ਨੰਬਰ ਪਹਿਲਾ ਸੂਆ, ਨਵਾਂ ਹਣ, ਦੋ ਦੰਦ ਵੈੜ। ਇਹ ਵੀ ਵੀਰ ਦੱਸਦਾ ਜਿਹੜੇ ਹਿਸਾਬ ਨਾਲ ਵੱਛੀ ਦਾ ਕੱਦ ਕਾਠ ਆ, ਵਜਨ ਆ, ਜਾਤ ਬਰੀਡ ਆ, 16-17 ਕਿਲੋ ਦੁੱਧ ਪਿਆ ਜੂ। ਇਹ ਤਿੰਨ ਨਗ ਸੇਲ ਹੈ, ਇਨਫੋਰਮੇਸ਼ਨ ਲੈ ਕੇ ਦੇ ਦਿੱਤੀ ਹੈ। ਜਿਹੜਾ ਵੀ ਨਗ ਪਸੰਦ ਆਉਂਦਾ, ਵੀਰ ਗੋਰੇ ਗਿੱਲ ਨਾਲ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰ ਲਿਓ। ਜੇ ਕੋਈ ਸੂਈ ਸਵਾਈ ਵਹਿੜ ਲੈਣ ਦਾ ਚਾਹਵਾਨ ਆ, 35,000 ਚ ਵੀਰ ਕਹਿੰਦਾ ਮਾਨ ਕਰ ਦੂ। ਪਹਿਲੇ ਸੂਏ ਸੂਈ ਆ, ਮਗਰ ਮੇਲ ਕਾਫ। ਫੋਨ ਨੰਬਰ ਸਕਰੀਨ ਤੇ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।